ਔਰ ਜਿਹੜੇ ਸਕੂਲ 'ਚ ਇਹ ਦੂਜੇ ਬੱਚੇ ਪੜ੍ਹਦੇ ਆ, ਮੈਂ ਉਸ ਸਕੂਲ ਦਾ ਹੈਡਮਾਸਟਰ ਲੱਗਿਆ ਰਿਹਾ। हुस्ने तदबीर से जाग उठता है कौमों का नसीब। ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ। ਦੋ ਕਿਸਮ ਦੇ ਸਟੂਡੈਂਟ ਪੜ੍ਹਦੇ ਆ ਯੂਨੀਵਰਸਿਟੀ ਦੇ ਵਿੱਚ। ਇੱਕ ਹੁੰਦੇ ਆ ਜਿਹੜੇ ਸਾਰਾ ਸਾਲ ਪੜ੍ਹਦੇ ਆ ਤੇ ਉਹ ਫਿਰ ਇਮਤਿਹਾਨ ਜਦੋਂ ਵੀ ਹੋ ਜਾਣ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਇੱਕ ਥੋੜੇ ਜਿਹੇ ਨਲਾਇਕ ਹੁੰਦੇ ਆ ਜਿਹੜੇ ਉਹਨਾਂ ਨੂੰ ਜੇ ਦੋ ਚਾਰ ਦਿਨ ਮਿਲ ਜਾਣ ਤਾਂ ਚਲੋ ਅੱਛਾ ਰਹਿ ਜਾਂਦਾ। ਔਰ ਜਿਹੜੇ ਸਕੂਲ 'ਚ ਇਹ ਦੂਜੇ ਬੱਚੇ ਪੜ੍ਹਦੇ ਆ, ਮੈਂ ਉਸ ਸਕੂਲ ਦਾ ਹੈਡਮਾਸਟਰ ਲੱਗਿਆ ਰਿਹਾ। ਰਾਜਨੀਤੀ ਦੇ ਵਿੱਚ ਕਿਸੇ ਨੂੰ ਆਪਣਾ ਸਿਆਸੀ ਅਪੋਨੈਂਟ ਜਾਂ ਸਿਆਸੀ ਹਰੀਫ ਨਹੀਂ ਸਮਝਿਆ। You know, ਕਿਸੇ ਨਾ ਕਿਸੇ ਨੇ ਤਾਂ ਇਲੈਕਸ਼ਨ ਤੁਹਾਡੇ ਖਿਲਾਫ ਲੜਨਾ ਹੀ ਹੈ। ਜੇ ਡਿੰਪੀ ਨਾ ਹੁੰਦਾ ਤਾਂ ਕੋਈ ਹੋਰ ਹੋ ਜਾਂਦਾ, you know, ਜੇ ਅਮ੍ਰਿਤਾ ਨਾ ਹੁੰਦੀ ਤਾਂ ਕੋਈ ਹੋਰ ਹੋ ਜਾਂਦਾ। ਆਈਡੀਆ ਇਹ ਹੈ ਕਿ ਰਾਜਨੀਤੀ ਦਾ ਇੱਕ ਜਿਹੜਾ ਵੱਡਾ ਪਹਿਲੂ ਹੈ ਰਾਜਨੀਤੀ ਦਾ, ਤਾਂ ਇਹ ਨਹੀਂ ਕਿ ਅਸੀਂ ਕੋਈ ਦੁਸ਼ਮਣ ਹੈ ਕਿਸੇ ਇੱਕ ਦੂਜੇ ਦੇ। ਰਾਜਨੀਤੀ ਦਾ ਤਾਂ ਇਹ ਹੈ ਕਿ ਸਾਡੇ ਮੁਲਕ ਦੇ ਵਿੱਚੋਂ ਅਸੀਂ ਗਰੀਬੀ ਕਿਵੇਂ ਦੂਰ ਕਰੀਏ, ਅਨਪੜ੍ਹਤਾ ਕਿਵੇਂ ਦੂਰ ਹੋਵੇ, ਬੇਰੁਜ਼ਗਾਰੀ ਦਾ ਕਿਵੇਂ ਖਾਤਮਾ ਹੋਵੇ। ਤੇ ਜੇ ਚੰਗੀ ਪਲੈਨਿੰਗ ਹੋਵੇ ਤਾਂ ਕੌਮਾਂ ਦੇ ਨਸੀਬ ਜਾਗ ਉੱਠਦੇ ਆ। ਕਹਿੰਦਾ हुस्ने तदबीर से जाग उठता है कौमों का नसीब, कभी बदलती नहीं तकदीर अरमानों से। ਕਿ ਅਰਮਾਨ ਕਰਨਾ ਕਿ ਪੰਜਾਬ ਸੋਨੇ ਦੀ ਚਿੜੀਆ ਬਣ ਜੇ, ਪੰਜਾਬ ਟੱਲੀ ਵਰਗਾ ਬਣ ਜੇ, ਔਰ ਉਹਦੇ ਲਈ ਸਿਆਣੇ ਬੰਦਿਆਂ ਦੇ ਸੰਗ ਚੱਲਣਾ ਪੈਣਾ ਤੇ ਕਮਲਿਆਂ ਤੋਂ ਦੇਸ਼ ਛੁਡਾਉਣਾ ਪੈਣਾ। ਬੰਦ ਗਲੀ ਨੂੰ ਖੋਲ ਸਕਦੇ ਆ। ਸੋ ਮੇਰੀ ਤਾਂ ਵੋਟਰਾਂ ਨੂੰ ਇਹੀ ਅਪੀਲ ਹੈ ਕਿ ਯਾਰ ਤੁਸੀਂ ਨਾ ਕੇਵਲ ਮਨਪ੍ਰੀਤ ਤੇ ਅਹਿਸਾਨ ਕਰਨਾ, ਪਰ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਵੀ ਅਹਿਸਾਨ ਕਰਨਾ। ਦੇਖੋ, ਜਿੰਨੇ ਇਲੈਕਸ਼ਨ, ਦੇਖੋ ਅਸਲੀ ਮੁੱਦੇ ਤਾਂ ਰੋਜ਼ੀ ਰੋਟੀ ਦੇ ਹੀ ਹੁੰਦੇ ਆ, you know, ਬੇਰੁਜ਼ਗਾਰੀ ਦੇ ਹੁੰਦੇ ਆ। ਬੇਰੁਜ਼ਗਾਰੀ ਦੇ ਵੀ ਤਾਂ ਜੀ ਦੋ ਪਹਿਲੂ ਹੈ ਕਿ ਮੈਂ ਬੇਰੁਜ਼ਗਾਰ ਹੈ, ਮੈਂ ਪੜ੍ਹਿਆ ਲਿਖਿਆ ਵੀ ਹੈ, ਮੈਂ ਕੁਆਲੀਫਾਈਡ ਵੀ ਹੈ, ਪਰ ਮੇਰੇ ਕੋਲ ਨੌਕਰੀ ਨਹੀਂ, you know, ਮੈਂ ਆਪਣੇ ਮਾਂ-ਬਾਪ ਤੇ ਬੋਝ ਹੈ। ਇਹ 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 ਸੋਚ ਤਾਂ ਇਨਸਾਨ ਨੂੰ ਪਾਗਲ ਕਰ ਦਿੰਦੀ ਹੈ। ਪਰ ਇੱਕ ਦੂਜਾ ਪਹਿਲੂ ਵੀ ਹੈ ਕਿ ਚਲੋ ਇਹ ਵੀ ਹੋ ਸਕਦਾ ਕਿ ਮੈਂ ਅਨਪੜ੍ਹ ਹਾਂ, ਪਰ ਅਨਪੜ੍ਹ ਦਾ ਮਤਲਬ ਇਹ ਤਾਂ ਨਹੀਂ ਨਾ ਕਿ ਮੈਨੂੰ ਗਰਮੀ ਸਰਦੀ ਨਹੀਂ ਲੱਗਦੀ, ਮੈਨੂੰ ਭੁੱਖ ਤਾਂ ਲੱਗਦੀ ਹੈ ਚਾਹੇ ਮੈਂ ਅਨਪੜ੍ਹ ਵੀ ਹਾਂ। ਸੋ ਵੱਡੇ ਮਸਲੇ ਤਾਂ ਪੰਜਾਬ ਦੇ ਔਰ ਖਾਸ ਕਰਕੇ ਗਿੱਦੜਬਾਹੇ ਦੇ ਹੀ ਹੈ ਕਿ ਕਿਵੇਂ ਨਾ ਕਿਵੇਂ ਸਾਡੇ ਬੱਚੇ ਜਿਹੜੇ ਹੈ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ, ਪੰਜਾਬ ਖੁਸ਼ਹਾਲ ਹੋ ਸਕੇ, ਗਿੱਦੜਬਾਹਾ ਖੁਸ਼ਹਾਲ ਹੋ ਸਕੇ। ਪਰ ਇਹਦੇ ਲਈ ਇੱਕ ਇੱਕ ਗੱਲਾਂ ਨਾਲ ਜਾਂ ਮੇਰੇ ਕਹਿਣ ਨਾਲ ਨਾ ਖੁਸ਼ਹਾਲ ਹੋ ਸਕਦਾ ਹੈ, ਔਰ ਇਹ ਨਾ ਨੌਕਰੀਆਂ ਜਿਹੜੀਆਂ ਇਹ ਤਲਬ ਹੋਣੀਆਂ। ਜਦੋਂ ਮੈਂ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਤਾਂ ਉਸ ਉਹ ਜਿਹੜੇ ਲੋਕ ਹੈ ਇਹ ਸਿਰਫ ਲੀਡਰ ਨੂੰ ਦੇਖਣ ਨਹੀਂ ਜਾਂ ਭਾਸ਼ਣ ਨੂੰ ਦੇਖਣ ਨਹੀਂ ਆਉਂਦੇ। ਲੋਕਾਂ ਨੂੰ ਕੋਈ ਨਾ ਕੋਈ ਉਮੀਦ ਜਿਹੜੀ ਹੈ ਕਿ ਇਹ ਜਿਹੜੇ ਲੋਕ ਹੈ ਸਾਡੇ ਘਰਾਂ 'ਚ ਬਿਮਾਰੀਆਂ ਹੈ, ਸਾਡੇ ਘਰਾਂ 'ਚ ਬੇਰੁਜ਼ਗਾਰੀਆਂ ਹੈ, ਸਾਡੇ ਘਰਾਂ 'ਚ ਦੁਸ਼ਵਾਰੀਆਂ ਹੈ, ਔਰ ਜਿਹੜੇ ਲੀਡਰ ਆਉਂਦੇ ਹੈ ਔਰ ਜਿਹੜੇ ਸਾਥੋਂ ਵੋਟਾਂ ਮੰਗਦੇ ਹੈ ਕਿ ਇਹਨਾਂ ਕੋਲੇ ਕੋਈ ਇਲਾਜ ਹੈ ਸਾਡੀਆਂ ਬਿਮਾਰੀਆਂ ਦਾ, ਬੇਰੁਜ਼ਗਾਰੀਆਂ ਦਾ, ਦੁਸ਼ਵਾਰੀਆਂ ਦਾ? ਲੋਕ ਇਸ ਉਮੀਦ ਨਾਲ ਔਰ ਇਸੇ ਉਮੀਦ ਨਾਲ ਪਿਛਲੀ ਵਾਰੀ ਪੰਜਾਬ ਦੇ ਵਿੱਚ ਇਹਨਾਂ ਨੇ ਔਰ you know Aam Aadmi Party ਦੀ ਸਰਕਾਰ ਬਣਾਈ। ਆ ਤਿੰਨ ਮਹੀਨੇ ਛੇ ਮਹੀਨੇ ਪਹਿਲਾਂ ਇੱਥੇ ਉਹ ਜਿਹੜੇ ਗੰਨੇ ਵਾਲਾ ਕੈਂਡੀਡੇਟ ਸੀ, ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ, ਜਿਹੜਾ ਐਮਪੀ ਬਣਿਆ ਇੱਥੋਂ ਦਾ। ਸੋ ਕੋਈ ਐਡੀ ਜਿਹੜੀ ਹੈ ਨਾ ਵਾਲ ਦੀ ਖੱਲ ਉਤਾਰਨ ਦੀ ਲੋੜ ਨਹੀਂ। ਲੋਕ ਦਾ ਯਾਰ ਕੋਈ ਨਾ ਕੋਈ ਉਮੀਦ ਭਾਲਦੇ ਆ ਕਿ ਕਿਸ ਉਮੀਦ ਨਾਲ ਅਸੀਂ ਵੋਟ ਪਾਈਏ ਜਿਹੜਾ ਕਿ ਸਾਡੇ ਆਉਣ ਵਾਲੇ ਜਿਹੜੀਆਂ ਨਸਲਾਂ ਹੈ ਉਹ ਇੱਕ ਬਿਹਤਰ ਜ਼ਿੰਦਗੀ you know ਗੁਜ਼ਾਰ ਸਕਣ। ਦੇਖੋ, ਇਹ ਕਹਿਣਾ ਕਿ ਮਨਪ੍ਰੀਤ ਗਿੱਦੜਬਾਹਾ ਤੋਂ ਨਹੀਂ ਹੈ ਤਾਂ ਇਹ ਤਾਂ ਹਾਸੋਹੀਣੀ ਗੱਲ ਹੋ ਗਈ ਨਾ। ਚਾਰ ਪੀੜ੍ਹੀਆਂ ਤੋਂ ਇੱਥੋਂ ਜਿਹੜੇ ਜਿਹੜੇ ਇੱਥੋਂ ਦੇ ਵੋਟਰ, ਚਾਰ ਪੀੜ੍ਹੀਆਂ ਤੋਂ ਮੇਰੇ ਖਾਨਦਾਨ ਦਾ ਇੱਥੋਂ ਦੇ ਲੋਕਾਂ ਨਾਲ ਨਾਮ ਮਨਸੂਬ ਹੁੰਦਾ, ਮੁਨਸਲਿਕ ਹੁੰਦਾ। ਔਰ ਇਹ ਕਹਿਣਾ ਕਿ ਅਸੀਂ ਗਿੱਦੜਬਾਹੇ ਤੋਂ ਹੈ, ਤਾਂ ਇੱਥੋਂ ਇਸ ਇਸ ਇਤਬਾਰ ਨਾਲ ਤਾਂ ਗਿੱਦੜਬਾਹਾ ਦਾ ਕੋਈ ਵੀ ਨਹੀਂ ਹੈ, you know.
ਲੱਗਦਾ ਨਹੀਂ ਮਨਪ੍ਰੀਤ, ਪਹਿਲੀ ਵਾਰ ਹੋਇਆ ਤੁਸੀਂ ਖੁਦ ਵੀ ਵੋਟ ਨਹੀਂ ਕਰ ਸਕੇ ਆਪਦੇ ਆਪ ਨੂੰ ਔਰ ਪਾਰਟੀ ਨੂੰ ਵੋਟ ਵੀ ਨਹੀਂ ਕੀਤੀ ਕਿ ਤੁਸੀਂ ਔਰ ਅਮਰਤਾ ਦੀ ਗੱਲ ਕਰ ਰਹੇ ਨੇ।
ਨਹੀਂ, ਪਰ ਮੇਰਾ ਤਾਂ ਮੇਰੀ ਵੋਟ ਤਾਂ ਬਾਦਲ ਪਿੰਡ ਹੈ ਨਾ ਜੀ, ਮੇਰਾ ਜੱਦੀ ਪਿੰਡ ਤਾਂ ਬਾਦਲ ਹੈ, ਤਾਂ ਨੋ ਤੇ Dimpi dhillon ਦਾ ਵੀ ਤਾਂ ਜੱਦੀ ਪਿੰਡ ਚੰਨੂ ਹੈ ਨਾ, ਉਹ ਵੀ ਲੰਬੀ ਹਲਕੇ 'ਚ ਹੀ ਹੈ। ਹਾਂ, ਕੱਲ ਨੂੰ ਮੈਂ ਵੋਟ ਕਟਾ ਕੇ ਦੋਦੇ ਬਣਾ ਲਾਂ, ਅਲੱਗ ਗੱਲ ਹੈ। ਪਹਿਲੀ ਗੱਲ ਤਾਂ ਬੀਜੇਪੀ ਦੇ ਖਿਲਾਫ ਕੋਈ ਐਜੀਟੇਸ਼ਨ ਹੋਇਆ ਹੀ ਨਹੀਂ, ਨੰਬਰ ਇੱਕ। ਦੂਸਰਾ ਹੁੰਦਾ ਹੈ ਕਿ ਯਾਰ ਜਿਹੜਾ ਬੰਦਾ ਪੋਲਿਟਿਕਸ 'ਚ ਹੋਵੇ ਨਾ, ਜਿਹੜਾ ਰਾਜਨੀਤੀ ਕਰਦਾ, ਔਰ ਜਿਹੜੇ ਸਕੂਲ 'ਚ ਇਹ ਦੂਜੇ ਬੱਚੇ ਪੜ੍ਹਦੇ ਆ, ਮੈਂ ਉਸ ਸਕੂਲ ਦਾ ਹੈਡਮਾਸਟਰ ਲੱਗਿਆ ਰਿਹਾ। ਰਾਜਨੀਤੀ ਦਾ ਇੱਕ ਜਿਹੜਾ ਵੱਡਾ ਪਹਿਲੂ ਹੈ ਰਾਜਨੀਤੀ ਦਾ, ਤਾਂ ਇਹ ਨਹੀਂ ਕਿ ਅਸੀਂ ਕੋਈ ਦੁਸ਼ਮਣ ਹੈ ਕਿਸੇ ਇੱਕ ਦੂਜੇ ਦੇ।